ਅੱਜ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਨੇਤ ਸਿੰਘ, ਬਲਦੇਵ ਰਾਜ ਪੋਆ, ਬਲਵੰਤ ਸਿੰਘ ਕੋਕ, ਕੇਵਲ ਸਿੰਘ ਕੰਗ ਦੀ ਪ੍ਰਧਾਨਗੀ ਹੇਠ ਬਾੜ ਸਾਹਿਬ ਵਿਖੇ ਹੋਈ, ਜਿਸ ਵਿੱਚ ਸਰਬਸਹਿਮਤੀ ਦੇ ਨਾਲ ਫੈਸਲਾ ਕੀਤਾ ਗਿਆ ਕਿ ਟਾਂਗੂ ਰੋਡ ਪਠਾਨਕੋਟ ਦੇ ਬਿਜਲੀ ਘਰ ਦੇ ਸਾਹਮਣੇ ਰੈਲੀ ਕੀਤੀ ਜਾਵੇਗੀ ਅਤੇ ਬਿਜਲੀ ਬਿੱਲ 2025 ਦੀਆਂ ਕਾਪੀਆਂ ਸਾੜੀਆਂ ਜਾਣਗੀਆਂ। ਇਸ ਵੇਲੇ ਉਹਨਾਂ ਦੇ ਨਾਲ ਦਾਰਾ ਸਿੰਘ, ਗੁਰਦੀਪ ਸਿੰਘ, ਜਸਵੰਤ ਸਿੰਘ, ਬਲਵਿੰਦਰ ਸਿੰਘ, ਮਨਜੀਤ ਸਿੰਘ, ਬਲਦੇਵ ਸਿੰਘ, ਮਨਜਿੰਦਰ ਸਿੰਘ ਆਦਿ ਹਾਜ਼ਰ ਸਨ। ਇਸ ਮੀਟਿੰਗ ਵਿੱਚ ਬਿਜਲੀ ਬੋਰਡ ਦੀਆਂ ਪੈਨਸ਼ਨ ਯੂਨੀਅਨ ਵੱਲੋਂ ਵਿਕਰਮਜੀਤ ਤੇ ਹੰਸਾ ਸਿੰਘ ਹਾਜ਼ਰ ਹੋਏ। ਇਸ ਵੇਲੇ ਆਗੂਆਂ ਨੇ ਦੱਸਿਆ ਕਿ ਸੰਯੁਕਤ ਕਿਸਾਨ ਮੋਰਚੇ ਦੇ ਦਿੱਲੀ ਮੋਰਚੇ ਉਪਰੰਤ ਹੋਏ ਸਮਝੌਤੇ ਅਨੁਸਾਰ ਬਿਜਲੀ ਬਿੱਲ ਬਾਰੇ ਸਲਾਹ ਕਰਨ ਦੀ ਮੰਗ ਸੀ, ਪਰੰਤੂ ਬਿਜਲੀ ਬਿੱਲ ਲਿਆਉਣ ਲਈ ਮੋਰਚੇ ਦੇ ਨਾਲ ਕੋਈ ਸਲਾਹ ਨਹੀਂ ਕੀਤੀ ਗਈ। ਤਾਨਾਸ਼ਾਹੀ ਤਰੀਕੇ ਦੇ ਨਾਲ ਬਿਜਲੀ ਬਿੱਲ 2025 ਲਿਆਂਦਾ ਜਾ ਰਿਹਾ ਹੈ। ਇਸ ਦੇ ਨਾਲ ਬਿਜਲੀ ਵੰਡ ਵਿੱਚ ਪ੍ਰਾਈਵੇਟ ਸੈਕਟਰ ਨੂੰ ਦਿੱਤਾ ਜਾ ਰਿਹਾ ਹੈ, ਨਿੱਜੀਕਰਨ ਕੀਤਾ ਜਾ ਰਿਹਾ ਹੈ। ਬਿਜਲੀ ਵੰਡ ਨੂੰ ਨਿੱਜੀ ਹੱਥਾਂ ਵਿੱਚ ਦਿੱਤਾ ਜਾ ਰਿਹਾ ਹੈ, ਜੋ ਕਿਸਾਨ ਵਿਰੋਧੀ ਹੈ, ਮੁਲਾਜ਼ਮ ਵਿਰੋਧੀ ਹੈ ਅਤੇ ਮਜ਼ਦੂਰ ਵਿਰੋਧੀ ਹੈ। ਇਹ ਬਿੱਲ ਲੋਕ ਵਿਰੋਧੀ ਹੈ। ਇਸ ਦਾ ਵਿਰੋਧ ਲੋਕਾਂ ਦੇ ਹਰ ਵਰਗ ਵੱਲੋਂ ਕੀਤਾ ਜਾਵੇਗਾ। ਇਸ ਨਾਲ ਕਿਸਾਨਾਂ ਦੀ ਮੋਟਰ ਲਈ ਮੁਫਤ ਬਿਜਲੀ ਖਤਰੇ ਵਿੱਚ ਹੋਵੇਗੀ। ਕਮਜ਼ੋਰ ਵਰਗਾਂ ਨੂੰ ਪ੍ਰਾਈਵੇਟ ਸੈਕਟਰ ਮੁਫਤ ਬਿਜਲੀ ਨਹੀਂ ਦੇਵੇਗਾ। ਬਿਜਲੀ ਬੋਰਡ ਦੀਆਂ ਜ਼ਮੀਨਾਂ ਨੂੰ ਸਰਕਾਰ ਵੇਚਣਾ ਚਾਹੁੰਦੀ ਹੈ, ਅਜਿਹਾ ਨਹੀਂ ਹੋਣ ਦਿੱਤਾ ਜਾਵੇਗਾ। ਇਸ ਦਾ ਵਿਰੋਧ ਕੀਤਾ ਜਾਵੇਗਾ। ਇਸ ਮੌਕੇ ਉਹਨਾਂ ਨੇ ਕਿਸਾਨ, ਮਜ਼ਦੂਰ, ਮੁਲਾਜ਼ਮਾਂ ਅਤੇ ਆਮ ਲੋਕਾਂ ਨੂੰ 11 ਵਜੇ 8 ਦਸੰਬਰ ਨੂੰ ਟਾਂਗੂ ਰੋਡ ਪਠਾਨਕੋਟ ਵਾਲੇ ਬਿਜਲੀ ਘਰ ਪਹੁੰਚਣ ਦਾ ਸੱਦਾ ਦਿੱਤਾ।
ਅੱਜ ਦੀ ਜਿਹੜੀ ਮੀਟਿੰਗ ਹੈ, ਸੰਯੁਕਤ ਕਿਸਾਨ ਮੋਰਚਾ ਪੰਜਾਬ ਚੈਪਟਰ ਦੇ ਕਹਿਣ ਦੇ ਮੁਤਾਬਕ ਜਿਹੜਾ ਪੰਜਾਬ ਦੇ ਵਿੱਚ ਪ੍ਰੋਗਰਾਮ ਉਲੀਕਿਆ ਗਿਆ ਕਿ ਕੇਂਦਰ ਸਰਕਾਰ ਜਿਹੜੀ ਕਿ ਬਿਜਲੀ ਬੋਰਡ ਨੂੰ ਜਿਹੜਾ ਇਹਦਾ ਵਿਤਰਨ ਕਰਨਾ ਹੈ, ਜਿਹੜਾ ਇਹਦਾ ਡਿਮਾਂਡ ਕਰਨਾ, ਡਿਵਾਈਡ ਕਰਨਾ ਹੈ, ਉਹਨੂੰ ਪ੍ਰਾਈਵੇਟ ਕਰਨ ਜਾ ਰਹੀ ਹੈ। ਇਸ ਗੱਲ ਨੂੰ ਲੈ ਕੇ ਆਮ ਲੋਕਾਂ ਦੇ ਵਿੱਚ, ਪੰਜਾਬ ਦੇ ਵਿੱਚ ਇਹ ਲੋਕਾਂ ਦਾ ਰੋਸ ਹੈ ਕਿ ਸਰਕਾਰ ਜਿਹੜੀ ਹੈ ਇਹ ਸਾਨੂੰ ਬਿਜਲੀ ਮਹਿੰਗੀ ਦੇਗੀ। ਪਰ ਸੰਯੁਕਤ ਕਿਸਾਨ ਮੋਰਚਾ ਜਦੋਂ ਦਿੱਲੀ ਦੇ ਵਿੱਚ ਧਰਨਾ ਲਾਇਆ ਸੀ, ਜਿੱਥੇ ਉਸ ਧਰਨੇ ਦੇ ਵਿੱਚ ਜਦੋਂ ਜਨਵਰੀ ਮਹੀਨੇ ਦੇ ਵਿੱਚ, ਜਨਵਰੀ ਮਹੀਨਾ 2020 ਨੂੰ ਕੇਂਦਰੀ ਮੰਤਰੀ ਜਿਹੜੇ ਦੋ, ਖੇਤੀਬਾੜੀ ਮੰਤਰੀ ਤੋਮਰ ਤੇ ਸਿਵਲ ਸਪਲਾਈ ਦੇ ਆਪਣੇ ਪਿਊਸ਼ ਗੋਇਲ, ਇਹਨਾਂ ਦੋਨਾਂ ਨੇ ਉੱਥੇ ਇਹ ਗੱਲ ਮੰਨੀ ਸੀ ਕਿ ਜਿਹੜਾ ਬਿਜਲੀ ਬਿੱਲ ਉਦੋਂ 2020 ਸੀ, ਉਹਨੂੰ ਅਸੀਂ ਜਿਹੜਾ ਹੈ ਉਹ ਪਾਰਲੀਮੈਂਟ ਦੇ ਵਿੱਚ ਪੇਸ਼ ਨਹੀਂ ਕਰਾਂਗੇ ਔਰ ਕਿਸਾਨਾਂ ਨੂੰ ਨਾਲ ਲੈ ਕੇ, ਇਹਨਾਂ ਦੀ ਰਾਏ ਲੈ ਕੇ ਤੇ ਅਗਲਾ ਕਦਮ ਚੁੱਕਾਂਗੇ। ਪਰ ਅੱਜ ਉਹ ਸਰਕਾਰ ਜਿਹੜੀ ਕੇਂਦਰ ਸਰਕਾਰ ਉਸ ਗੱਲ ਨੂੰ ਪਿੱਛੇ ਛੱਡ ਕੇ ਕਾਨੂੰਨ ਤਾਂ ਵਾਪਸ ਲੈ ਲੇ, ਪਰ ਜਿਹੜਾ ਇਹ ਆਪਣਾ ਬਿਜਲੀ ਬਿੱਲ 2025 ਹੈ, ਇਹਨੂੰ ਪੇਸ਼ ਕਰਕੇ ਇਹਨੂੰ ਮਤਲਬ ਕਾਨੂੰਨੀ ਰੂਪ ਦੇ ਕੇ ਕਿਸਾਨਾਂ ਦੀ ਜਿਹੜੀ ਹੈ, ਮਜ਼ਦੂਰਾਂ ਦੀ, ਆਮ ਲੋਕਾਂ ਦੀ ਜਿਹੜੀ ਹੈ, ਉਹ ਇਸ ਬਿੱਲ ਰਾਹੀਂ ਲੁੱਟ ਕਰਨ ਜਾ ਰਹੀ ਹੈ। ਇਸ ਕਰਕੇ ਲੋਕਾਂ ਦੇ ਵਿੱਚ ਗੁੱਸਾ ਹੈ, ਕਿਸਾਨਾਂ ਦੇ ਵਿੱਚ ਵੀ, ਕਿਉਂਕਿ ਇਹ ਜਿਹੜਾ ਇਹਨਾਂ ਨੇ ਸਮਾਰਟ ਮੀਟਰ ਲਾਉਣੇ ਨੇ, ਉਹਦੇ ਤਹਿਤ 'ਚ ਜਦੋਂ ਅਸੀਂ ਮੋਬਾਈਲ 'ਚ ਪੈਸੇ ਪਾਉਂਦੇ ਹਾਂ, ਇਸੇ ਤਰ੍ਹਾਂ ਉਹਦੇ 'ਚ ਪੈਸੇ ਪਾਵਾਂਗੇ ਤੇ ਬੱਤੀ ਚਲਾ ਸਕਦੇ ਹਾਂ, ਨਹੀਂ ਤਾਂ ਬੱਤੀ ਨਹੀਂ ਚਲਾ ਸਕਦੇ। ਉਹ ਜਿਹੜੀ ਬੱਤੀ ਹੈ, ਇਹ ਜਿਹੜਾ ਸਮਾਰਟ ਮੀਟਰ ਹੈ, ਇਹ ਬਹੁਤ ਰਫ਼ਤਾਰ ਨਾਲ ਚੱਲਦਾ, ਜਿਹੜਾ ਕਿ ਲੋਕਾਂ ਦੀ ਪਹੁੰਚ ਤੋਂ ਬਾਹਰ ਬਿੱਲ ਹੋ ਜਾਣਾ ਹੈ, ਉਹ ਦਿੱਤਾ ਨਹੀਂ ਜਾਣਾ ਔਰ ਲੋਕਾਂ ਨੇ ਬਿਜਲੀ ਤੋਂ ਵਾਂਝੇ ਹੋ ਜਾਣਾ। ਗਰੀਬਾਂ ਦੇ ਉੱਤੇ ਬਹੁਤ ਜ਼ਿਆਦਾ ਬੋਝ ਬਣ ਰਿਹਾ। ਇਸ ਕਰਕੇ ਅੱਜ ਅਸੀਂ ਇਹ ਮੀਟਿੰਗ ਜਿਹੜੀ ਹੈ ਇੱਥੇ ਤਿਆਰ ਕੀਤੀ ਹੈ ਔਰ ਇੱਥੇ ਫੈਸਲਾ ਕੀਤਾ ਗਿਆ ਕਿ ਪਠਾਨਕੋਟ ਦੇ ਜਿਹੜਾ ਬਿਜਲੀ ਘਰ ਹੈ ਟਾਂਗੂ ਰੋਡ, ਉੱਥੇ ਅਸੀਂ ਜਿਹੜਾ 8 ਤਰੀਕ ਨੂੰ ਬਹੁਤ ਵੱਡਾ ਇਕੱਠ ਕਰਕੇ ਸਰਕਾਰ ਦੇ ਜਿਹੜੇ ਇਸ ਫੈਸਲੇ ਦਾ ਵਿਰੋਧ ਕਰਾਂਗੇ ਔਰ ਲੋਕਾਂ ਨੂੰ ਲਾਮਬੰਦ ਕਰਕੇ ਅਗਲਾ ਜਿਹੜਾ ਐਕਸ਼ਨ ਆਪਣਾ ਉਲੀਕੇਗੀ ਕਿਨਾ ਆਪਣਾ ਸੰਯੁਕਤ ਕਿਸਾਨ ਮੋਰਚਾ, ਉਹਦੇ ਮੁਤਾਬਕ ਅਸੀਂ ਅਗਲਾ ਜਿਹੜਾ ਕਦਮ ਚੁੱਕਾਂਗੇ। ਇਸ ਤੁਹਾਡੇ ਮੀਡੀਅਮ ਰਾਹੀਂ, ਤੁਹਾਡੇ ਸਾਧਨ ਰਾਹੀਂ ਅਸੀਂ ਆਮ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਉਹ 8 ਤਰੀਕ ਨੂੰ ਸੋਮਵਾਰ ਜਿਹੜਾ ਹੈ 11 ਵਜੇ ਨਾਲ ਬਿਜਲੀ ਦਫ਼ਤਰ ਜਿਹੜਾ ਪਠਾਨਕੋਟ ਹੈ, ਉੱਥੇ ਪਹੁੰਚਣ ਦੀ ਖੇਚਲ ਕਰਨ। ਧੰਨਵਾਦ ਜੀ।
ਕੋਈ ਮੀਟਿੰਗ ਜੀ, 26 ਤਰੀਕ ਨੂੰ ਸਾਡੀ ਵੱਡੀ ਰੈਲੀ ਸੀ ਚੰਡੀਗੜ੍ਹ। ਉੱਥੇ ਸਾਡੀ ਯੂਨੀਅਨ ਪੂਰਾ ਸਹਿਯੋਗ ਦਿੰਦੀ ਰਹੀ ਆ। ਅਜੇ ਤੇ ਪੰਜਾਬ ਯੂਨੀਵਰਸਿਟੀ ਆ, ਇਹ ਵੀ ਹੜੱਪ ਕਰਨਾ ਚਾਹੁੰਦੀ ਆ ਸਰਕਾਰ, ਇਹ ਨਹੀਂ ਹੋਣ ਦੇਵਾਂਗੇ। ਉਦੋਂ ਤੇ ਆ ਵਾਪਸ ਲਿਆ ਇਹਨਾਂ ਪਬਲਿਕ ਵੇਖ ਕੇ, ਉੱਥੇ ਤੋਂ 15 ਤੋਂ 18 ਹਜ਼ਾਰ ਬੰਦਾ ਸੀਗਾ। ਮੂੰਹ ਫੇਰ ਸਰਕਾਰਾਂ ਦੇ ਮੁੜਦੇ ਆ। ਹੁਣ ਆ ਜਿਹੜੇ ਬਿੱਲ ਆ, ਇਹ ਵੀ ਆਂਹਦੇ ਸੀ ਵਾਪਸ ਲਵਾਂਗੇ, ਅਜੇ ਤੱਕ ਤੇ ਇਹਨਾਂ ਲਿਆ ਕੋਈ ਨਹੀਂ। ਜੇ ਨਾ ਲੈਣਗੇ ਤੇ ਫਿਰ ਜੱਦੋ-ਜਹਿਦ ਹੀ ਕਰਾਂਗੇ, ਜੋ ਸਾਡਾ ਫਰਜ਼ ਬਣਦਾ। ਇਸ ਤਰ੍ਹਾਂ ਸਰਕਾਰਾਂ ਨੂੰ ਕਰਨਾ ਨਹੀਂ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੈਨਸ਼ਨਰ ਐਸੋਸੀਏਸ਼ਨ ਵੱਲੋਂ ਤੇ ਜਿਹੜੀਆਂ ਪਾਵਰਕਾਮ ਦੀਆਂ ਜਥੇਬੰਦੀਆਂ ਵੱਲੋਂ, ਉਹਨਾਂ ਵੱਲੋਂ ਮੈਂ ਆਇਆ। ਸਾਡਾ ਵੀ ਫੈਸਲਾ ਹੈਗਾ ਵਾ ਕਿ ਜਿਹੜਾ ਬਿਜਲੀ ਸੋਧ ਬਿੱਲ 2025 ਲੱਖ ਜਿਹੜਾ ਖਾੜਾ ਵਾ, ਜਿਹੜਾ ਮੋਦੀ ਸਰਕਾਰ ਨੇ ਜਿਹੜਾ ਵਾ ਉਹ ਸਾਰੀਆਂ ਹਿੰਦੁਸਤਾਨ ਦੀਆਂ ਸਟੇਟਾਂ ਨੂੰ ਭੇਜਿਆ ਵਾ ਔਰ ਉਹਨੇ ਰਾਏ ਮੰਗੀ ਆ ਬਈ ਇਹਦੇ ਰਾਏ ਦਿੱਤਾ ਜਾਵੇ। ਉਹ ਚਾਹੁੰਦਾ ਇਹਨੂੰ ਪਾਰਲੀਮੈਂਟ ਵਿੱਚ ਪਾਸ ਕਰਕੇ ਤੇ ਜਿਹੜਾ ਬਿਜਲੀ ਦਾ ਟੋਟਲ ਸੈਕਟਰ ਆ, ਮਹਿਕਮਾ ਵਾ, ਇਹ ਅਡਾਨੀ, ਅੰਬਾਨੀ ਜਾਂ ਕਿਸੇ ਪ੍ਰਾਈਵੇਟ ਕੰਪਨੀ ਦੇ ਹਵਾਲੇ ਕਰਤਾ ਜਾਏ ਔਰ ਇਹਦੇ ਨਾਲ ਜਦੋਂ ਹੋ ਜਾਏਗਾ, ਬਿਜਲੀ ਜਿਹੜੀ ਆ ਮਹਿੰਗੀ ਹੋ ਜਾਣੀ ਆ। ਔਰ ਅਸੀਂ ਫੈਸਲਾ ਕੀਤਾ ਪੰਜਾਬ ਲੈਵਲ ਤੇ ਵੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਇਹਦੇ ਜਿਹੜੀਆਂ 8 ਤਰੀਕ ਦਾ ਜਿਹੜਾ ਐਕਸ਼ਨ ਆ, ਉਹਦੇ ਵਿੱਚ ਅਸੀਂ ਸਮਰਥਨ ਵੀ ਦਿੱਤਾ ਵਾ ਔਰ ਅਸੀਂ ਵੱਡੀ ਗਿਣਤੀ 'ਚ ਅਸੀਂ ਇਹਨਾਂ ਦੇ ਐਕਸ਼ਨ ਦੇ ਅੰਦਰ ਜਿੱਥੇ ਵੀ ਇਹਨਾਂ ਦਾ ਫੈਸਲਾ ਹੈਗਾ ਟਾਂਗੂ ਰੋਡ ਤੇ ਬਿਜਲੀ ਘਰ, ਉੱਥੇ ਅਸੀਂ ਪਹੁੰਚ ਕੇ ਉਹਨੂੰ ਅਸੀਂ ਕਾਮਯਾਬ ਕਰਾਂਗੇ।